ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਹਰ ਸਾਲ ਲੀਡਰਾਂ ਵੱਲੋਂ ਵਾਅਦੇ ਕੀਤੇ ਜਾਂਦੇ ਆ, ਲੇਕਿਨ ਜਿਹੜੀ ਇਹ ਸੜਕ ਹੈਗੀ ਆ, ਇਹਦਾ ਅਸੀਂ ਹਰ ਸਾਲ ਲਗਾਉਂਦੇ ਹੈਗੇ ਆ। ਇਹ ਅਸੀਂ ਜਿਹੜਾ ਸਾਹਲੋਂ ਵੱਲੋਂ ਆਏ ਹੈਗੇ ਆ, ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਆ। ਜਿਸ ਦਿਨ ਸ਼ਹੀਦੀ ਦਿਵਸ ਜਾਂ ਜਨਮ ਦਿਨ ਹੁੰਦੇ ਨੇ, ਉਸ ਦਿਨ ਜਿਹੜਾ ਆ ਲੋਕ ਇੱਥੋਂ ਜਾਂਦੇ ਆ। ਹਰ ਸਾਲ ਅਸੀਂ ਜਿਹੜੀ ਆ ਇਹ ਗੱਲ ਕਰਦੇ ਆ ਆਮ ਆਦਮੀ ਪਾਰਟੀ ਦੇ ਨਾਲ ਔਰ ਇਹਨਾਂ ਦੇ ਸੀਨੀਅਰ ਲੀਡਰਾਂ ਦੇ ਨਾਲ। ਹਮੇਸ਼ਾ ਮੈਂ ਇਹ ਸੜਕ ਦਿਖਾਣਾ ਆ, ਤੁਸੀਂ ਮੇਰਾ YouTube channel ਦੇਖ ਸਕਦੇ ਹੈਗੇ ਆ। ਲੇਕਿਨ ਇਹ ਜਿਹੜਾ ਹੈਗਾ ਸ਼ਹੀਦੀ ਦਿਵਸ ਜਾਂ ਜਨਮ ਦਿਨ ਸ਼ਹੀਦਾਂ ਦੇ ਆ, ਖਟਕੜ ਕਲਾਂ ਹੈਗੇ ਆ, ਇਹ ਸਿਰਫ ਇਹ ਇੱਕ ਡਰਾਮੇਬਾਜ਼ੀ ਕਹਿ ਸਕਦੇ ਆ, ਇਸ ਤੋਂ ਸਿਵਾ ਕੁਝ ਵੀ ਨਹੀਂ ਕਹਿ ਸਕਦੇ ਸਰਕਾਰਾਂ ਦਾ। ਪਰ ਜਿਹੜੇ ਸੜਕ ਹੀ ਨਹੀਂ ਬਣਾ ਸਕਦੇ, ਜਿਹੜੀ ਇਹ ਸੜਕ ਹੈਗੀ, ਜਦੋਂ ਮੈਂ ਸਾਹਲੋਂ ਤੋਂ ਅਸੀਂ ਅੰਦਰ ਨੂੰ ਆਨੇ ਆ ਔਰ ਪਿੰਡ ਖਟਕੜ ਕਲਾਂ ਜਾਂਦੇ ਆ, ਆਹ ਤੁਸੀਂ ਸੜਕ ਦੇ ਹਾਲਾਤ ਦੇਖ ਲਓ, ਪਤਾ ਨਹੀਂ ਕਦ ਤੱਕ ਇਹ ਡਰਾਮੇਬਾਜ਼ੀਆਂ ਸ਼ਹੀਦਾਂ ਦੇ ਨਾਂ ਦੀਆਂ ਚੱਲਣਗੀਆਂ। ਵਕਤ ਅਸੀਂ ਪਹੁੰਚ ਚੁੱਕੇ ਹਾਂ ਸ਼ਹੀਦਾਂ ਦੇ ਸਰਤਾਜ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਅਸਥਾਨ ਦੇ ਉੱਪਰ ਖਟਕੜ ਕਲਾਂ। ਔਰ ਤੁਸੀਂ ਦੇਖ ਪਾ ਰਹੇ ਹੋ ਸ਼ਰਧਾਂਜਲੀ ਦਿੱਤੀ ਜਾ ਰਹੀ ਆ। ਔਰ ਤੁਸੀਂ ਦੇਖ ਸਕਦੇ ਹੋ ਕਿ ਫੁੱਲਾਂ ਦੇ ਨਾਲ ਜਿਹੜਾ ਆ ਕਿੰਨੀ ਵਧੀਆ ਸਜਾਵਟ ਕੀਤੀ ਹੋ। ਇਨਕਲਾਬ ਜਿੰਦਾਬਾਦ ਲਿਖਿਆ ਗਿਆ ਆ ਔਰ ਸ਼ਰਧਾਂਜਲੀ ਦਿੱਤੀ ਜਾ ਰਹੀ ਆ। ਔਰ ਇਸ ਮੌਕੇ ਦੇ ਉੱਪਰ ਤਕਰੀਬਨ ਤਕਰੀਬਨ ਦੇਸ਼ ਵਿਦੇਸ਼ ਤੋਂ ਵੀ ਜਿਹੜੇ ਲੋਕ ਹੈਗੇ ਆ, ਉਹ ਇਸ ਮੌਕੇ ਤੇ ਪਹੁੰਚੇ ਨੇ।
ਮੈਂ ਖੁਸ਼ ਹਾਂ ਕਿ 3 ਸਾਲ ਬਾਅਦ ਸਰਕਾਰ ਜਾਗੀ ਹੈ ਜੀ, ਲੇਕਿਨ ਦੇਖਣਾ ਹੁਣ ਇਹ ਆ ਕਿ ਕਿੰਨੀ ਦੇਰ ਜਾਗਦੀ ਹੈ।
ਚਲੋ, ਪੀਲੇ ਪੰਜੇ ਨੂੰ ਸਹੀ ਮੰਨਦੇ ਹੋ ਜਿਹੜਾ ਚੱਲ ਰਿਹਾ?
ਹਾਂਜੀ।
ਜਿਹੜਾ ਪੀਲਾ ਪੰਜਾ ਸਰਕਾਰ ਚਲਾ ਰਹੀ ਹੈ, ਉਹਨੂੰ ਕਿੰਨਾ ਕੁ ਸਹੀ ਮੰਨਦੇ ਹੋ?
ਦੇਖੋ, ਗੱਲ ਆ, ਜਿਹੜਾ ਮਰਜ਼ੀ ਪੰਜਾ ਚਲਾ ਲੈਣ, ਨਸ਼ਾ ਮੁਕਤ ਪੰਜਾਬ ਦੇਣ, ਜਿਹੜਾ ਵਾਅਦਾ ਕੀਤਾ ਸੀ।
ਠੀਕ, thank.
ਨੇ ਕਿਸੇ ਵੀ ਮੁੱਖ ਮੰਤਰੀ ਨੇ ਦੁਆਬੇ ਨੂੰ ਐਡਾ ਵੱਡਾ ਮਾਣ, ਐਡਾ ਵੱਡਾ ਜਿਹੜਾ ਤੋਹਫਾ ਨਹੀਂ ਦਿੱਤਾ। ਅੱਜ ਸ਼ਹੀਦ ਆਜ਼ਮ ਭਗਤ ਸਿੰਘ ਜੀ ਨੂੰ ਮੈਂ ਕਹਿੰਦਾ ਅਸਲੀ ਸ਼ਹਾਦਤ ਜਿਹੜੀ ਹੈ, ਜਿਹੜੀ ਉਹਨਾਂ ਨੇ ਦਿੱਤੀ ਸੀ ਦੇਸ਼ ਦੇ ਲਈ, ਉਹਨਾਂ ਨੂੰ ਜਿਹੜੇ ਸ਼ਰਧਾ ਦੇ ਫੁੱਲ ਭੇਂਟ ਹੋ ਰਹੇ ਆ, ਉਹ ਅੱਜ ਜਿਹੜਾ ਮੈਡੀਕਲ ਕਾਲਜ ਬਣਾਇਆ ਜਾ ਰਿਹਾ, ਬਹੁਤ ਵੱਡੀ ਦੇਣ ਹੈ ਸਾਡੇ ਇਲਾਕੇ ਨੂੰ। ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਡਾਕਟਰ ਸਾਹਿਬ।
ਮੁਰਦਾਬਾਦ, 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 ਮੁਰਦਾਬਾਦ! ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਭਗਤ ਸਿੰਘ, ਰਾਜਗੁਰੂ, ਸੁਖਦੇਵ ਅਮਰ ਰਹੇ! ਭਗਤ ਸਿੰਘ, ਰਾਜਗੁਰੂ, ਸੁਖਦੇਵ ਅਮਰ ਰਹੇ!
ਔਰ ਤੁਸੀਂ ਦੇਖ ਪਾ ਰਹੇ ਹੋ, ਸੀਨੀਅਰ ਅਫਸਰ ਜਿਹੜੇ ਆ ਉਹ ਇਸ ਮੌਕੇ ਦੇ ਉੱਪਰ ਪਹੁੰਚੇ ਨੇ। ਹਾਂਜੀ ਸਰ, ਅੱਜ ਦੇ ਇਸ ਵਿਸ਼ੇਸ਼ ਮੌਕੇ ਦੇ ਉੱਪਰ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਨੇ?
ਆਪਾਂ ਬੜੇ ਪੁਖਤਾ ਪ੍ਰਬੰਧ ਕੀਤੇ ਹੋਏ ਹੈ। ਅਗਰ ਤੁਹਾਨੂੰ ਮੈਂ ਦੱਸਾਂਗਾ, ਇਹਦੇ ਵਿੱਚ 10 ਐਸਪੀਜ਼, 24 ਡੀਐਸਪੀਜ਼ ਤੇ ਤਕਰੀਬਨ 1000 ਦੇ ਕਰੀਬ ਫੋਰਸ ਜਿਹੜੀ ਆਪਾਂ ਡਿਪਿਊਟ ਕੀਤੀ ਹੋਈ ਹੈ। ਤੇ ਆਪਾਂ ਇਸ ਰੈਲੀ ਨੂੰ, ਇਸ ਆਪਣੇ ਆਨਰੇਬਲ ਸੀਐਮ ਸਾਹਿਬ ਦੀ ਜਿਹੜਾ ਆਗਮਨ ਹੈ, ਉਹਨੂੰ ਨਿਰਵਿਘਨ ਬਣਾਉਣ ਵਾਸਤੇ ਆਪਾਂ ਪੂਰੇ ਪੁਖਤਾ ਸਿਕਿਉਰਿਟੀ ਅਰੇਂਜਮੈਂਟ ਕੀਤੇ ਹੋਏ ਹੈ।
ਸ਼ੁਕਰੀਆ।